ਵੀਰ ਬਜਰੰਗੇ, ਜੈ ਕਰੋ ਵੀਰ ਬਜਰੰਗੇ, ਜੈ ਸ਼੍ਰੀ ਰਾਮ।
ਸ਼੍ਰੀ ਸੰਕਟ ਮੋਚਨ ਹਨੂੰਮਾਨ ਮਹਾ ਉਤਸਵ ਕਮੇਟੀ ਦੇ ਵੱਲੋਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪ੍ਰਧਾਨ ਪ੍ਰਾਸ਼ਰ ਪੱਪੀ ਦੀ ਅਗਵਾਈ ਹੇਠ ਲਗਾਤਾਰ ਪੰਦਰਵੀਂ ਭਗਵਾਨ ਬਾਲਾ ਜੀ ਦੀ ਰੱਥ ਯਾਤਰਾ ਰਾਮਲੀਲਾ ਮੈਦਾਨ ਦਰੇਸੀ ਤੋਂ ਸ਼ੁਰੂ ਕੀਤੀ ਗਈ, ਜੋ ਕਿ ਮਾਤਾ ਰਾਣੀ ਚੌਂਕ, ਘੰਟਾਘਰ ਚੌਂਕ, ਚੌੜਾ ਬਾਜ਼ਾਰ ਵਿੱਚੋਂ ਹੁੰਦੀ ਹੋਈ ਸ਼ਾਹਪੁਰ ਰੋਡ ਸੰਕਟ ਮੋਚਨ ਹਨੂੰਮਾਨ ਮੰਦਿਰ ਜਾ ਕੇ ਸੰਪੰਨ ਹੋਏ। ਇਸ ਮੌਕੇ ਪ੍ਰਧਾਨ ਅਸ਼ੋਕ ਪ੍ਰਾਸ਼ਰ ਪੱਪੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਉਹ ਭਗਵਾਨ ਬਾਲਾ ਜੀ ਦੇ ਭਗਤ ਹਨ ਤੇ ਲਗਾਤਾਰ ਪਿਛਲੇ ਪੰਦਰਾਂ ਸਾਲਾਂ ਤੋਂ ਬਿਨਾਂ ਕਿਸੇ ਤੋਂ ਸੇਵਾ ਲਏ ਭਗਵਾਨ ਬਾਲਾ ਜੀ ਦੀ ਰੱਥ ਯਾਤਰਾ ਭਗਤਾਂ ਦੇ ਅਸ਼ੀਰਵਾਦ ਦੇ ਨਾਲ ਕੱਢ ਰਹੇ ਨੇ।
ਸ਼ੋਭਾ ਯਾਤਰਾ ਸੰਕਟ ਮੋਚਨ ਮਹੋਤਸਵ ਕਮੇਟੀ ਵੱਲੋਂ ਜੋ ਹਰੇਕ ਸਾਲ ਕੱਢੀ ਜਾਂਦੀ ਹੈ, ਦਰੇਸੀ ਮੈਦਾਨ ਤੋਂ ਚੱਲ ਕੇ ਘੰਟਾ ਘਰ, ਘੰਟਾ ਘਰ ਤੋਂ ਚੌੜਾ ਬਾਜ਼ਾਰ, ਤਿੰਨ ਨੰਬਰ ਡਿਵੀਜ਼ਨ ਤੇ ਨਿਰਮਲਾ ਚੌਂਕ ਤੋਂ ਹੁੰਦੀ ਹੋਈ ਇਹ ਜਾ ਕੇ ਸਮਾਪਤੀ ਜਿਹੜੀ ਆ ਸੰਕਟ ਮੋਚਨ ਹਨੂੰਮਾਨ ਮੰਦਿਰ ਸ਼ਾਹਪੁਰ ਰੋਡ ਤੇ ਸਮਾਪਤੀ ਹੋਊਗੀ। ਬਾਲਾ ਜੀ ਦੀ ਹਮੇਸ਼ਾ ਲੁਧਿਆਣਾ ਵਾਸੀਆਂ ਤੇ ਏਦਾਂ ਹੀ ਕਿਰਪਾ ਬਣਾ ਕੇ ਰੱਖਣ ਔਰ ਸਾਡੇ ਪੰਜਾਬ ਵਾਸੀਆਂ ਤੇ ਕਿਰਪਾ ਬਣਾ ਕੇ ਰੱਖਣ। ਅਸੀਂ ਇਸੇ ਤਰ੍ਹਾਂ ਹੀ ਬਾਲਾ ਜੀ ਦਾ ਗੁਣਗਾਨ ਕਰਦੇ ਰਹੀਏ ਔਰ ਇਹ ਤੋਂ ਆਸ਼ੀਰਵਾਦ ਲੈ ਕੇ ਸਮਾਜ ਔਰ ਆਪਣੇ ਦੇਸ਼ ਦੀ ਸੇਵਾ ਕਰਦੇ ਰਹੀਏ। ਜੈ ਸ਼੍ਰੀ
ਮੈਂ ਅੱਜ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਲਾ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਤੁਸੀਂ ਆਪਣੀ ਕਿਰਪਾ ਅੱਗੇ ਪੱਪੀ ਪਰਾਸ਼ਰ ਉਹਨਾਂ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਡਿਊਟੀ ਲਈ ਹੈ, ਸਾਹਿਬ ਅੱਜ ਨੇ ਡਿਊਟੀ ਲਈ ਹੈ, ਉਹਨਾਂ ਨੂੰ ਕਾਮਯਾਬ ਕਰਕੇ ਆਪਣਾ ਕਿਰਪਾ ਦਾ ਪਾਤਰ ਬਣਾਓ।
ਗੁਰਵੀਰ ਮਹਾਦੇਵ ਪਵਨ ਕੁਮਾਰ ਜੀ ਗੋਲੂ ਮੋਹਨ ਲਾਲ ਮੋਹਿਤ ਮੋਹਿਤ ਠਾਕੁਰ ਬੀਬੀ ਸ਼ਰਮਾ ਜੀ ਤੁਹਾਡਾ ਵੀ ਆਸ਼ੀਰਵਾਦ।
ਹਲਕਾ ਆਪਣਾ ਦਾ ਸੇਵਾ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ।
ਬਹੁਤ ਬਹੁਤ ਸਾਡੀ ਸਾਰੀ ਟੀਮ ਦਾ।
ਹਾਂਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ ਪੰਦਰਵੀਂ ਰੱਥ ਯਾਤਰਾ ਜੋ ਕਿ ਦੇਸੀ ਗਰਾਊਂਡ ਤੋਂ ਕੱਢੀ ਜਾ ਰਹੀ ਹੈ, ਇੱਕ ਬਹੁਤ ਵੱਡਾ ਆਸ਼ੀਰਵਾਦ ਅ, ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਹੈ ਕਿ ਅ, ਜਿਨ੍ਹਾਂ ਨੇ ਜਿਨ੍ਹਾਂ ਨੂੰ ਹੁਣ ਆਮ ਆਦਮੀ ਪਾਰਟੀ ਨੇ ਐਮਪੀ ਦੀ ਟਿਕਟ ਨਾਲ ਨਵਾਜ਼ਿਆ ਹੈ, ਉਹਨਾਂ ਲਈ ਇੱਕ ਬਾਲਾ ਜੀ ਦਾ ਇੰਨਾ ਵੱਡਾ ਆਸ਼ੀਰਵਾਦ ਹੈ ਕਿ ਆਉਣ ਵਾਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਬਹੁਤ ਮਾਰਜਿਨ ਦੇ ਨਾਲ ਉਹ ਇੱਥੋਂ ਜਿੱਤ ਪ੍ਰਾਪਤ ਕਰਨਗੇ ਤੇ ਲੁਧਿਆਣੇ ਦੇ ਜਿਹੜੀ ਐਮਪੀ ਦੀ ਸੀਟ ਹੈ, ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ। ਤੇ ਅਸੀਂ ਨਾਰੀ ਸ਼ਕਤੀ ਸਾਰੀਆਂ ਭੈਣਾਂ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਖੜੇ ਰਹਾਂਗੇ ਔਰ ਅਹ ਜਿੱਥੇ ਕਿਤੇ ਵੀ ਲੁਧਿਆਣੇ ਦੇ ਵਿੱਚ ਅਹ ਪ੍ਰਚਾਰ ਕਰਨ ਦੀ ਜ਼ਰੂਰਤ ਹੋਏਗੀ, ਅਹ ਜਿੱਥੇ ਕਿਤੇ ਵੀ ਸਾਡੀ ਭੈਣਾਂ ਦਾ ਯੋਗਦਾਨ ਹੋਵੇਗਾ, ਉਹ ਅਸੀਂ ਵੱਧ ਚੜ੍ਹ ਕੇ ਪਾਵਾਂਗੇ। ਦੋ ਹਜ਼ਾਰ ਬਾਈ ਦੀ ਤਰ੍ਹਾਂ ਹੀ ਇੱਕ ਇਤਿਹਾਸਿਕ ਜਿੱਤ ਜਿਹੜੀ ਹੈ ਉਹ ਐਮਪੀ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਮਿਲੇਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਯਕੀਨੀ ਕਰਦੇ ਹਾਂ ਕਿ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਭੈਣਾਂ ਖੜੇ ਰਹਾਂਗੇ।
ਕੀ ਕਹੋਗੇ ਜਿਹੜਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਦੇਖੋ, ਸਭ ਤੋਂ ਅਹ, ਪਹਿਲਾਂ ਤਾਂ ਬਾਲਾ ਜੀ ਕੀ ਜੈ ਹੈ, ਕਿਉਂਕਿ ਇਹ ਜਿਹੜੀ ਰੱਥ ਯਾਤਰਾ ਵਾ, ਇਹ ਬਹੁਤ ਲੰਬੇ ਸਮੇਂ ਤੋਂ ਭਗਵਾਨ ਬਾਲਾ ਜੀ ਦੀ ਸ਼ੋਭਾ ਦੇ ਵਿੱਚ ਕੱਢੀ ਜਾ ਰਹੀ ਹੈ। ਸੋ ਧੰਨਵਾਦ ਕਰੀਏ ਜਿੱਥੇ ਬਾਲਾ ਜੀ ਮਹਾਰਾਜ ਜੀ ਦਾ, ਉੱਥੇ ਧੰਨਵਾਦ ਕਰੀਏ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਦੇ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਬੀੜਾ ਚੁੱਕਿਆ ਹੋਇਆ, ਜਿੱਥੇ ਆਪ ਸਮਾਜ ਦੀ ਸੇਵਾ ਵੀ ਕਰ ਰਹੇ ਨੇ। ਉਹ ਤੋਂ ਪਿਛਲੇ ਤਕਰੀਬਨ ਢਾਈ ਸਾਲ ਤੋਂ ਹਲਕਾ ਸੈਂਟਰ ਦੇ ਵਿਧਾਇਕ ਹੋਣ ਦੇ ਨਾਤੇ, ਵਿਕਾਸ ਪੁਰਸ਼ ਦੇ ਨਾਤੇ ਹੁਣ ਜਾਣਿਆ ਜਾਂਦਾ ਔਰ ਪਾਰਟੀ ਨੇ ਇੰਨੀ ਸਮਰੱਥਾ ਬਖਸ਼ੀ ਹੈ। ਦੋ ਸਾਲ ਲਗਾਤਾਰ ਘਰ ਘਰ ਜਾ ਕੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਦੇ ਦੁੱਖ ਸੁੱਖ ਨੂੰ ਸੁਣਿਆ ਔਰ ਉਸ ਦਾ ਨਤੀਜਾ ਹੈ ਕਿ ਅੱਜ ਪਾਰਟੀ ਨੇ ਇਹਨਾਂ ਨੂੰ ਐਮਪੀ ਸੀਟ ਦੇ ਨਾਲ ਨਵਾਜ਼ਿਆ ਔਰ ਗੁਰੂ ਸਾਹਿਬ ਔਰ ਬਾਲਾ ਜੀ ਬਾਰੇ ਕਿਰਪਾ ਕਰਨਗੇ, ਬਹੁਤ ਵੱਡੀ ਲੀਡ ਦੇ ਨਾਲ ਐਮਪੀ ਸੀਟ ਜਿੱਤ ਕੇ ਸੰਸਦ ਦੇ ਵਿੱਚ ਵੀ ਪੰਜਾਬ ਦੇ ਮੁੱਦਿਆਂ ਦੀ, ਪੰਜਾਬੀਅਤ ਦੀ ਔਰ ਪੰਜਾਬ ਦੇ ਜਿਹੜੇ ਵੀ ਕੋਈ ਪੈਸੇ ਸੈਂਟਰ ਸਰਕਾਰ ਨੇ ਔਰ ਮੋਦੀ ਸਰਕਾਰ ਜਿਹੜੀ ਸੰਸਦ ਵਿੱਚ ਕਾਨੂੰਨ ਭੰਗ ਕਰਨ ਤੇ ਤੁਲੀ ਹੋਈ ਹੈ, ਬੀ ਆਰ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਬਣਾਇਆ, ਜੋ ਸੰਵਿਧਾਨ ਨੂੰ ਤੋੜਨ ਦੀ ਉਹ ਕੋਸ਼ਿਸ਼ ਕਰ ਰਹੇ ਨੇ ਔਰ ਇਹ ਬੁਲੰਦ ਆਵਾਜ਼ ਉੱਥੇ ਵੀ ਗੂੰਜੇ।
ਔਰ ਪਹਿਲਾਂ ਤਾਂ ਮੈਂ ਜੈ ਸ਼੍ਰੀ ਬਾਲਾ ਜੀ, ਇਸ ਪਵਿੱਤਰ ਦਿਹਾੜੇ ਦੀ ਮੈਂ ਸਾਰੇ ਇਸ ਸੰਸਾਰ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ। ਔਰ ਦੂਜਾ ਬੜਾ ਹੰਭਲਿਆ ਮਾਰਿਆ ਸਾਡੇ ਅਸ਼ੋਕ ਪ੍ਰਕਾਸ਼ ਪੱਪੀ ਜੀ ਦੇ, ਬਾਲਾ ਜੀ ਦੀ ਉਹਨਾਂ ਦੀ ਰਹਿਨੁਮਾਈ ਥੱਲੇ ਬਾਲਾ ਜੀ ਦੀ ਪਵਿੱਤਰ ਯਾਤਰਾ ਹੋ ਰਹੀ ਆ। ਔਰ ਇਹ ਮੇਰੀ ਉਹਨਾਂ ਬਾਲਾ ਜੀ ਅੱਗੇ ਅਪੀਲ ਹੈ ਕਿਸ ਤਰ੍ਹਾਂ ਕਿ ਉਹਨਾਂ ਨੂੰ ਸੈਂਟਰ ਹਲਕੇ ਤੋਂ ਅੱਗੇ ਲੋਕਾਂ ਦੇ ਭਾਰੀ ਬਹੁਮਤ ਨਾਲ ਉਹਨਾਂ ਨੂੰ ਐਮਐਲਏ ਬਣਾਇਆ। ਮੇਰੀ ਇਹੀ ਬਾਲਾ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਹੁਣ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਐਮਪੀ ਦੀ ਟਿਕਟ ਦਿੱਤੀ ਹੈ, ਲੋਕ ਸਭਾ ਦੀ ਟਿਕਟ ਦਿੱਤੀ ਹੈ, ਔਰ ਉਹਨਾਂ ਦਾ ਆਸ਼ੀਰਵਾਦ ਰੱਖਣ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਆਮ ਆਦਮੀ ਪਾਰਟੀ ਨੂੰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਹਨਾਂ ਨੂੰ ਲੋਕ ਸਭਾ ਦੇ ਭੇਜਣ ਤੋਂ ਕਿ ਉਹ ਲੁਧਿਆਣੇ ਦੀ ਆਵਾਜ਼ ਦੱਬ ਕੇ ਤੇ ਚੱਕ ਸਕਣ ਔਰ ਇਹ ਮੇਰਾ ਲੁਧਿਆਣਾ ਬਹੁਤ ਤਰੱਕੀ ਕਰੇ। ਬਸ ਬਾਕੀ ਮੈਂ ਇਸ ਇਸ ਦੀ ਸਾਰੇ ਲੁਧਿਆਣੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰ ਵਧਾਈ ਦਿੰਦਾ ਮੈਂ ਪਾਸਟਰ ਪਰਿਵਾਰ ਨੂੰ, ਜਿਨ੍ਹਾਂ ਦੀ ਉਦਮ ਸਦਕਾ, ਜਿਨ੍ਹਾਂ ਦੀ ਰਹਿਨੁਮਾਈ ਦੇ ਥੱਲੇ ਇਹ ਸ਼ੋਭਾ ਯਾਤਰਾ ਹੋ ਰਹੀ ਆ, ਔਰ ਸਾਰਿਆਂ ਨੂੰ ਲੁਧਿਆਣੇ ਦੇ ਵਾਸੀਆਂ ਨੂੰ ਬਹੁਤ ਬਹੁਤ।
ਜਿਹੜੀ ਅੱਜ ਸਮੁੱਚੇ ਸ਼ਹਿਰ ਦੇ ਵਿੱਚ, ਲੁਧਿਆਣਾ ਦੇ ਵਿੱਚ ਬਾਲਾ ਜੀ ਸ਼ੋਭਾ ਯਾਤਰਾ ਨਿਕਲਦੀ ਹੈ, ਸ਼ਹਿਰ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਔਰ ਜਿਹੜੀ ਬਾਲਾ ਜੀ ਦੀ ਯਾਤਰਾ, ਉਹਦੇ ਲੱਖ ਉਹਦੇ ਚਰਨਾਂ ਦੇ ਵਿੱਚ ਸ਼ਹਿਰ ਵਾਸੀਆਂ ਦੇ ਜਿਹੜਾ ਧੰਨਵਾਦ ਆ, ਜਿਹੜੇ ਸਾਡੇ ਜਿਹੜੇ ਵੀਰ ਜਿਨ੍ਹਾਂ ਨੇ ਆ ਲਾਇਆ ਸੀ, ਸਾਰਿਆਂ ਨੇ ਰਲ ਕੇ ਲੰਗਰ, ਗੋਲ ਗੱਪੇ ਔਰ ਸਾਰਿਆਂ ਨੂੰ ਆਨੰਦ ਲੈਂਦੇ ਆ। ਨਾਲ ਦੂਏ ਦਾ ਵੀ ਮੈਸੇਜ ਵਧੀਆ ਹੋ ਜਾਊਗਾ ਜੀ। ਜਿਹੜਾ ਇਹਨਾਂ ਨਾਲ ਚਰਨਾਂ ਨਾਲ ਲੱਗਿਆ, ਉਹ ਤਰੇ ਹੀ ਆ। ਇਹੀ ਇਹੀ ਕਹਿੰਦਾ ਮੈਂ ਸ਼ਹਿਰ ਵਾਸੀਆਂ ਨੂੰ ਕਿ ਜੋ ਤੁਸੀਂ ਬਾਲਾ ਜੀ ਨਾਲ ਲੱਗੋ।
ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਬਾਲਾ ਜੀ ਦਾ, ਮਹਾਰਾਜ ਜੀ ਦਾ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ। ਬਹੁਤ ਵਧੀਆ ਅਸੀਂ ਲੰਗਰ ਲਾਇਆ, ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਕਰ ਰਹੇ ਹਾਂ ਤੇ ਪੱਪੀ ਪ੍ਰੈਸ਼ਰ ਜੀ ਦੇ ਵੱਲੋਂ ਜੋ ਬਾਲਾ ਜੀ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਸਾਧ ਸੰਗਤਾਂ ਨੂੰ ਸਾਰਿਆਂ ਨੂੰ ਵਧਾਈਆਂ ਹੋਵਣ, ਸਾਰੇ ਹੀ ਏਦਾਂ ਪ੍ਰੋਗਰਾਮ ਕਰਦੇ ਰਹਿਣ। ਬਾਕੀ ਸਾਡੇ ਭਾਈ ਸਾਹਿਬ ਹੈਗੇ ਨੇ ਨਾਲ।
ਕਰੋ ਵੀਰ ਬਜਰੰਗੇ।
ਬੋਲੋ ਬੋਲੋ।
ਬਸ ਆਸ਼ੀਰਵਾਦ ਹੈ ਸਾਰੇ ਭਰਾਵਾਂ ਦਾ, ਭੈਣਾਂ ਦਾ। ਇੰਨੀ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਮੁਹੱਲਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੇਠੀ ਗਾਰਮੈਂਟਸ ਵੱਲੋਂ, ਪੱਪੇ ਭਾਈ ਵੱਲੋਂ, ਲਾਲੂ ਭਾਈ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਜਿਹੜੀ ਅੱਜ ਸ਼ੋਭਾ ਯਾਤਰਾ ਪੱਪੀ ਪ੍ਰੈਸ਼ਰ ਜੀ ਵੱਲੋਂ ਕੱਢੀ ਗਈ ਹੈ, ਉਹਦੇ ਥਾਂ ਥਾਂ ਬਹੁਤ ਭਰਵਾਂ ਸਵਾਗਤ ਹੋ ਰਿਹਾ ਹੈ। ਬਾਲਾ ਜੀ ਮਹਾਰਾਜ ਨੇ ਕਿਰਪਾ ਕਰਤੀ ਹੈ, ਜਿੱਤ ਦੀ ਮੋਹਰ ਲੱਗ ਚੁੱਕੀ ਹੈ, ਬਸ ਇੱਕ ਆਗਾਜ਼ ਹੋਣਾ ਬਾਕੀ ਹੈ। ਇਸ ਵਜ੍ਹਾ ਕਰਕੇ ਬਾਲਾ ਰਾਣੀ ਦੀ ਪੂਰੀ ਕਿਰਪਾ ਹੋਏਗੀ, ਇਹ ਜਿੱਤ ਸਾਡੀ ਪੱਕੀ ਹੈ।